ਫਾਰਮਰ ਬੰਦੇ 13 13 ਤੇ ਸਾਰੇ ਭਰਾਵਾਂ ਦਾ ਸਵਾਗਤ ਆ ਬਾਈ, ਨਾਲ ਹੀ ਸਤਿ ਸ਼੍ਰੀ ਅਕਾਲ। ਤੇ ਅੱਜ ਜਿਹੜੀ ਦੋ ਚਾਰ ਗੱਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਆ ਵੀਡੀਓ ਦੇ ਵਿੱਚ, ਇਸੇ ਕਰਕੇ ਅੱਜ ਆਪਾਂ ਵੀਡੀਓ 2-3 ਦਿਨ ਬਾਅਦ ਬਣਾਉਣ ਲੱਗੇ ਹਾਂ। ਜਿੱਦਾਂ ਪਹਿਲਾਂ ਆਪਾਂ ਤੁਹਾਨੂੰ ਨੁਕਸਾਨ ਦੀ ਵੀਡੀਓ ਦਿਖਾਈ ਤੀ, ਜਿਹੜਾ 3-4 ਦਿਨ ਪਹਿਲਾਂ ਮੀਂਹ ਨੇ ਪੂਰੇ ਭਾਰਤ ਦੇ ਵਿੱਚ ਬਾਈ ਕਣਕ ਦਾ ਬਹੁਤ ਜ਼ਿਆਦਾ ਨੁਕਸਾਨ ਕਰਿਆ। ਖਾਸ ਕਰਕੇ ਪੰਜਾਬ ਦੇ ਵਿੱਚ ਕਈ ਏਰੀਆ ਇਹੋ ਜਿਹੇ ਵੀ ਜਿੱਥੇ ਬਾਈ 100-100% ਤੱਕ ਕਣਕ ਆ ਜਿਹੜੀ ਤਬਾਹ ਹੋ ਗਈ। ਬਹੁਤ ਜ਼ਿਆਦਾ ਘਾਟਾ ਜਿਹੜਾ ਜ਼ਿਮੀਂਦਾਰ ਨੂੰ ਪਿਆ। ਦੂਜਾ ਬਾਈ ਜਿਹੜਾ ਐਤਕੀ ਦੇਸ਼ ਦਾ ਭੰਡਾਰ ਆ, ਉਹ ਵੀ ਮੇਰੇ ਹਿਸਾਬ ਨਾਲ ਖਾਲੀ ਰਹੂਗਾ, ਜਿੱਦਾਂ ਕਣਕ ਦੀ ਸਭ ਤੋਂ ਵੱਧ ਆਬਾਦੀ ਦੇ ਹਿਸਾਬ ਨਾਲ ਲੋੜ ਆਪਣੇ ਭਾਰਤ ਨੂੰ ਰਹਿੰਦੀ ਆ। ਜਿੱਦਾਂ ਪਹਿਲਾਂ ਇੱਕ ਇਹਨਾਂ ਨੇ ਨੋਟੀਫਿਕੇਸ਼ਨ ਵੀ ਕਰਿਆ ਤਾ ਵੀ ਹਾਂ ਵੀ ਐਤਕੀ ਬੰਪਰ ਜਿਹੜੀ ਪੈਦਾਵਾਰ ਹੋਣ ਦੀ ਆਸ ਹੈ, ਕਿਉਂਕਿ 2019 ਤੋਂ ਬਾਅਦ ਜਿਹੜਾ ਆਪਣੇ ਦੇਸ਼ ਦਾ ਭੰਡਾਰ ਆ ਬਾਈ, ਉਹ ਕਦੇ ਫੁੱਲ ਨਹੀਂ ਹੋਇਆ ਹੈਗਾ, ਘਾਟੇ 'ਚ ਚੱਲ ਰਿਹਾ। ਬਾਹਰੋਂ ਕਣਕ ਕੁਣਕ ਮੰਗਾ ਕੇ ਸਾਰਦੇ ਰਹੇ ਆ। ਸਰਕਾਰਾਂ ਕਦੇ ਦੱਸਦੀਆਂ ਨਹੀਂ ਹੁੰਦੀਆਂ ਪਬਲਿਕ ਨੂੰ ਵੀ ਸਾਡੇ ਕੀ ਹਾਲ ਹੈ, ਕਿਉਂਕਿ ਇਹਨਾਂ ਨੇ ਤਾਂ ਬਸ ਤਰੱਕੀ ਉਹ ਦੱਸੀ ਜਾਣਾ ਵੀ ਤਰੱਕੀ ਬਹੁਤ ਦੇਸ਼ ਕਰ ਰਿਹਾ, ਠੀਕ ਆ, ਉਹ ਆਪਾਂ ਨੂੰ ਪਤਾ। ਪਰ ਜਿੱਦਾਂ ਬਾਈ ਐਤਕੀ ਕਣਕਾਂ ਜਿਹੜੀਆਂ ਖਰਾਬ ਹੋਈਆਂ ਪੂਰੇ ਦੇਸ਼ ਦੇ ਵਿੱਚ, ਮਤਲਬ ਕਿ ਭੰਡਾਰ ਭੰਡੂਰ ਤਾਂ ਕੀ ਹੈ, ਜੇ ਖਾਣ ਜੋਗੀ ਪੂਰੇ 150 ਕਰੋੜ ਦੀ ਆਬਾਦੀ ਦੇ ਹਿਸਾਬ ਨਾਲ ਜੇ ਖਾਣ ਜੋਗੀ ਵੀ ਹੋ ਜਾਵੇ ਤਾਂ ਬਹੁਤ ਵਧੀਆ। ਤੇ ਬਾਕੀ ਜਿਹੜੇ ਭਰਾਵਾਂ ਦਾ ਨੁਕਸਾਨ ਹੋਇਆ, ਦੇਖੋ ਬਾਈ ਹੌਸਲਾ, ਕਹਿੰਦੇ ਨੇ ਹੌਸਲੇ ਨਾਲ ਹੀ ਜ਼ਿੰਦਗੀ ਹੈ, ਕੋਈ ਗਲਤ ਸਟੈਪ ਨਹੀਂ ਲੈਣਾ ਤੇ ਮਹਾਰਾਜ ਅੱਗੇ ਜ਼ਰੂਰ ਭਲੀ ਕਰੂਗਾ, ਹੈ ਨਾ। ਦੂਜੀ ਗੱਲ ਜਿਹੜੀ ਆਪਾਂ ਸ਼ੇਅਰ ਕਰਨੀ ਵੀ ਬਾਈ ਜਿਹੜੇ ਕਣਕਾਂ ਜਿੱਦਾਂ ਹੁਣ ਠੀਕ ਆ ਜਾਂ ਆਫ ਸੀਜ਼ਨ ਦੇ ਵਿੱਚ ਕਈ ਭਰਾ ਕਣਕਾਂ ਵੇਚਦੇ ਵੀ ਚਲੋ ਰੇਟ ਵਧੂਗਾ। ਜਿਸ ਹਿਸਾਬ ਨਾਲ ਐਤਕੀ ਕਣਕਾਂ ਜਿਹੜੀਆਂ ਖਰਾਬ ਹੋਈਆਂ, ਰੇਟ ਤਾਂ ਦੇਖੋ ਜਿਹੜਾ ਵਧਣਾ ਹੀ ਵਧਣਾ ਫਸਲ ਦਾ। ਅੱਗੇ ਕਣਕ ਦਾ ਜਿੱਦਾਂ ਸਿਆਲ ਦੇ ਵਿੱਚ ਜਾ ਕੇ 3000 ਪਲੱਸ ਤੱਕ ਐਤਕੀ ਰੇਟ ਜਾਊਗਾ। ਪਰ ਜੇ ਆਪਾਂ ਰੇਟ ਵਧੀਆ ਲੈਣਾ, ਦੋ ਤਿੰਨ ਕੰਮ ਆਪਾਂ ਨੂੰ ਬਾਈ ਕਰਨੇ ਪੈਣੇ। ਜਿਹੜੀਆਂ ਪ੍ਰਾਈਵੇਟ ਸੈਕਟਰ, ਜਦੋਂ ਹੁਣ ਅਪ੍ਰੈਲ ਦੇ ਵਿੱਚ ਆਪਾਂ ਨੂੰ ਇੱਕ ਚੰਗਾ ਚੂਨਾ ਲਾ ਜਾਂਦਾ, ਉਹਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਹੈ। ਪਤਾ ਇੱਦਾਂ ਨਹੀਂ ਲੱਗਦਾ ਵੀ ਬਾਈ ਦੇਖੋ ਇਸ ਵਾਰ ਰੇਟ ਕਣਕ ਦਾ ਜਿਹੜਾ ਆਫ ਸੀਜ਼ਨ ਦੇ ਵਿੱਚ ਸਿਰਫ 200-250 ਰੁਪਏ ਹੀ ਵਧਿਆ। ਜਿੱਦਾਂ ਪਿਛਲੀ ਵਾਰ 2800-2900 ਤੱਕ ਕਣਕ ਗਈ ਤੇ ਇਸ ਵਾਰ 25, 25.5 ਜਾਂ 2600 ਤੱਕ ਹੱਦ ਗਈ ਆ। ਜਿਹੜੇ ਹਿਸਾਬ ਨਾਲ ਐਤਕੀ ਕਣਕਾਂ ਖਰਾਬ ਹੋਈਆਂ, ਅਗਲੇ ਸਾਲ ਮਤਲਬ ਕਿ 3000 ਪਲੱਸ ਕਣਕ ਜਾਊਗੀ, ਜੇ ਆਪਾਂ ਦੋ ਚਾਰ ਗੱਲਾਂ ਦੀ ਗੌਰ ਕਰ ਲਈ। ਗੌਰ ਕਰਨ ਵਾਲੀਆਂ ਗੱਲਾਂ ਬਾਈ ਇੱਦਾਂ ਵੀ ਜਿੱਦਾਂ ਸਾਡੇ ਲਾਗੇ ਇਹ ਕੰਮ ਚੱਲਦਾ, ਹੋ ਸਕਦਾ ਪੂਰੇ ਪੰਜਾਬ 'ਚ ਵੀ ਚੱਲਦਾ ਹੋਵੇ, ਠੀਕ ਹੈ। ਕਿਉਂਕਿ ਜਿਹੜਾ ਪ੍ਰਾਈਵੇਟ ਸੈਕਟਰ ਆ, ਅੱਗੇ ਹੌਲੀ ਹੌਲੀ ਮਤਲਬ ਕਿ ਕਹਿਣ ਦਾ ਮਤਲਬ ਵੀ ਉਹਨਾਂ ਨੂੰ ਵੀ ਪਤਾ ਲੱਗੀ ਜਾਂਦਾ। ਹੁਣ ਉਹ ਕੀ ਕਰਦੇ ਆ, ਆੜ੍ਹਤੀਆਂ ਨਾਲ ਸੈਟਿੰਗ ਕਰਕੇ ਅਪ੍ਰੈਲ ਦੇ ਵਿੱਚ ਹੀ ਕਣਕਾਂ MSP ਤੋਂ ਆੜ੍ਹਤੀਆਂ ਨੂੰ 100-200 ਰੁਪਏ ਉੱਪਰ ਦੇ ਕੇ ਉਹ ਆਪ ਚੱਕ ਲੈਂਦੇ ਆ, ਠੀਕ ਹੈ। ਤੇ ਆਪਾਂ ਨੂੰ ਆੜ੍ਹਤੀ ਵੱਲੋਂ ਪੈਸੇ ਜਿਹੜੇ MSP ਦੇ ਦਿੱਤੇ ਜਾਂਦੇ ਆ। ਬੰਦਾ ਕੀ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, MSP ਉਹ ਇੰਨਾ ਹੈ ਨਾ, ਪਰ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹਨੇ ਪ੍ਰਾਈਵੇਟ ਨੂੰ ਵੇਚੀ ਹੈ ਜਾਂ ਕੀ ਕਰਿਆ, ਹੈ ਨਾ। ਤੇ ਦੂਜੀ ਗੱਲ, ਕਈ ਆੜ੍ਹਤੀ 5 ਜਾਂ 7 ਰੁਪਏ ਫਾਰਮਰ ਨੂੰ ਉੱਪਰ ਦੇ ਦਿੰਦੇ ਆ MSP ਤੋਂ। ਜਿੱਦਾਂ 2275 MSP, ਉਹਨਾਂ ਨੇ ਐਤਕੀ ਕਹਿਣਾ ਵੀ ਤੁਹਾਨੂੰ 80 ਦੇ ਦਿੰਦੇ ਆ, ਠੀਕ ਆ। ਤੇ ਸਾਡੇ ਕਿਸਾਨਾਂ ਨੂੰ ਸੰਤੁਸ਼ਟ ਕਰ ਲੈਂਦੇ ਆ ਤੇ ਉਹਨਾਂ ਨੂੰ ਆਪਣੀ ਮਰਜ਼ੀ ਮੁਤਾਬਕ ਵੇਚ ਦਿੰਦੇ ਆ। ਸਾਡੇ ਭਰਾ ਕੀ ਕਰਦੇ ਵੀ ਚੱਲ ਕੋਈ ਗੱਲ ਨਹੀਂ, ਪਰ ਬਾਈ ਉਹਦੇ ਵਿੱਚ ਆਪਣਾ ਨਿਰਾ ਘਾਟਾ, ਠੀਕ ਆ। ਜੇ ਤੁਹਾਨੂੰ 5 ਜਾਂ 10 ਰੁਪਏ ਆੜ੍ਹਤੀ ਉੱਪਰ ਦੇ ਰਿਹਾ MSP ਤੋਂ, ਬਿਲਕੁਲ ਨਾ ਲਓ, ਉਹਦੇ ਨਾਲੋਂ ਬਾਈ 10 ਰੁਪਏ ਘੱਟ ਲੈ ਲਓ, ਸਰਕਾਰੀ ਭਰਾ ਦਿਓ, ਠੀਕ ਆ। ਜਿਹੜੀ ਸਰਕਾਰੀ ਆਪਣੀਆਂ ਕੰਪਨੀਆਂ ਜਿੱਦਾਂ FCI ਵਗੈਰਾ ਜਿਹੜੇ ਚੱਕਦੀ, ਇਹਨਾਂ ਨੂੰ ਚੁਕਾਓ, ਠੀਕ ਆ। ਆੜ੍ਹਤੀ ਨੂੰ ਸਿੱਧਾ ਕਹੋ ਵੀ ਅਸੀਂ ਪ੍ਰਾਈਵੇਟ 5-10 ਰੁਪਏ ਤੇ ਨਹੀਂ ਭਰਾਉਣੀ ਹੈ।
ਇਹਦੇ ਵਿੱਚ ਬਾਈ ਆਪਣਾ ਨੁਕਸਾਨ ਹੁੰਦਾ, ਆੜ੍ਹਤੀ ਦਾ ਆਪਣਾ 100 150 ਲੈ ਲੈਂਦਾ, 150 ਵਿੱਚੋਂ 140 ਕਮਾ ਲੈਣਾ, 10 ਉਹਨੇ ਤੁਹਾਨੂੰ ਦੇ ਦੇਣੇ ਆ ਕੁਆਂਟਲ ਮਗਰ, ਠੀਕ ਹੈ, ਆਪ 140 ਬਣਾ ਲੈਣਾ। ਪ੍ਰਾਈਵੇਟ ਨੂੰ ਕੀ ਫਾਇਦਾ ਹੁੰਦਾ? ਜਿੱਦਾਂ ਉਹ ਪਹਿਲਾਂ ਆਫ ਸੀਜ਼ਨ ਦੇ ਵਿੱਚ ਬਾਈ ਉਹਨਾਂ ਨੂੰ ਕਣਕ ਹੈ ਮਤਲਬ ਕਿ ਮਹਿੰਗੇ ਰੇਟ 'ਤੇ ਚੱਕਣੀ ਪੈਂਦੀ ਤੀ, 3000 ਤੱਕ ਵੀ ਕਣਕ ਚਲੇ ਜਾਂਦੀ ਤੀ ਮੌਕੇ ਦੇ ਹਿਸਾਬ ਨਾਲ। ਹੁਣ ਉਹ ਕੀ ਕਰਨ ਲੱਗੇ, ਦਿਮਾਗ ਵਰਤਣ ਲੱਗੇ, ਹੁਣੀ ਆੜ੍ਹਤੀਆਂ ਨਾਲ ਉਹ ਅਪ੍ਰੈਲ ਦੇ ਵਿੱਚ ਹੀ ਸੈਟਿੰਗ ਕਰਕੇ ਕਣਕ ਹੈ ਜਿਹੜੀ ਉਹ ਪਹਿਲਾਂ ਹੀ ਚੱਕ ਲੈਂਦੇ ਆ। ਇਹ ਨਹੀਂ ਹੈਗਾ ਵੀ ਬਾਈ ਪ੍ਰਾਈਵੇਟ ਸੈਕਟਰ ਨੂੰ ਮਨਾਹੀ ਹੈ ਸਰਕਾਰ ਵੱਲੋਂ, ਕੋਈ ਮਨਾਹੀ ਨਹੀਂ ਹੈਗੀ, ਪਰ ਜਿਹੜਾ ਉਹਦੇ ਵਿੱਚ ਹੈ ਪ੍ਰਾਈਵੇਟ ਸੈਕਟਰ ਜੇ ਕਣਕ ਚੱਕਣੀ ਚਾਹੁੰਦਾ ਤਾਂ ਉਹਨੂੰ 4% ਆ ਜਿਹੜਾ ਉਹ ਆੜ੍ਹਤ ਦੇਣੀ ਪੈਂਦੀ ਆ, ਤਕਰੀਬਨ 6-7% ਜਿਹੜੀ ਉਹ ਮਾਰਕੀਟ ਕਮੇਟੀ ਦੀ ਫੀਸ ਪੇ ਕਰਨੀ ਪੈਂਦੀ ਆ, ਬਾਕੀ ਪਲੱਸ GST, ਮਤਲਬ ਕਿ ਖਰਚਾ ਪਾ ਕੇ ਉਹਨੂੰ ਉਹੀ 2700-2800 ਜਾਂ 3000 ਦੇ ਨੇੜੇ ਪੈ ਜਾਂਦੀ ਆ। ਪਰ ਉਹ ਕੀ ਕਰਦੇ ਆ, ਇਹ ਸਾਰੇ ਖਰਚਿਆਂ ਤੋਂ ਬਚਦੇ ਬਚਾਉਂਦੇ ਸਿੱਧੀ ਆੜ੍ਹਤੀ ਨਾਲ ਸੈਟਿੰਗ ਕਰਕੇ ਦੋ ਨੰਬਰ ਦੇ ਵਿੱਚ ਜਿਹੜੀ ਕਣਕ ਹੈ ਪੰਜਾਬ ਦੀਆਂ ਮੰਡੀਆਂ 'ਚੋਂ ਚੱਕ ਲੈਂਦੇ ਆ। ਜਿੱਦਾਂ ਵੱਡੀਆਂ ਚੱਕੀਆਂ ਜਿਹੜੀਆਂ ਪ੍ਰਾਈਵੇਟ ਲਿਮਟਿਡ ਆ ਅਤੇ ਸਾਡੇ ਲਾਗੇ ਛਾਗੇ ਵੀ ਹੈਗੀ, ਜਿੱਦਾਂ ਚੰਡੀਗੜ੍ਹ ਆ ਜਾਂ ਇੱਦਾਂ ਇੱਧਰਲੀ ਸਾਈਡ ਸੋਲਖੀਆਂ ਸਾਈਡ ਵੀ ਹੈਗੀਆਂ ਹੈ ਨਾ ਰੋਡ 'ਤੇ। ਅਤੇ ਉਹ ਕੀ ਕਰਦੇ ਹੁਣ, ਮਤਲਬ ਕਿ ਤਕਰੀਬਨ ਪੂਰੀ ਮੰਡੀ ਦੀ ਉਹ ਕਣਕ ਫਾਰਮਰ ਨੂੰ 5-10 ਰੁਪਈਏ ਆੜ੍ਹਤੀ ਉੱਪਰ ਦੇ ਦਿੰਦਾ, ਜਿਹਨੂੰ ਆਪਣੇ ਲਾਲਚ ਦੇ ਵਿੱਚ ਲੈ ਕੇ, ਕਿਉਂਕਿ ਸਾਡੇ ਬਾਈ ਜ਼ਿਆਦਾਤਰ ਬੰਦੇ ਭੋਲੇ ਭਾਲੇ ਹੁੰਦੇ ਆ, ਸੋਚਦੇ ਆ ਵੀ ਯਾਰ ਚੱਲ ਕੋਈ ਗੱਲ ਨਹੀਂ, MSP ਨਾਲੋਂ 5 ਰੁਪਈਏ ਉੱਪਰ ਮਿਲਦੇ ਆ, ਜਾਂਦੇ ਚੋਰ ਦੀ ਲੰਗੋਟੀ ਓ ਸਹੀ, ਉਹ ਸੋਚਦੇ ਆ। ਪਰ ਇਹਦਾ ਜਾ ਕੇ ਨੁਕਸਾਨ ਬਾਈ ਆਪਾਂ ਨੂੰ ਜਦੋਂ ਸਿਆਲ ਦੇ ਵਿੱਚ ਜਿਹੜੇ ਭਰਾਵਾਂ ਨੇ ਕਣਕ ਸਟਾਕ ਕਰੀ ਵੀ ਹੁੰਦੀ ਆ, ਉਦੋਂ ਜਿਹੜਾ ਦੇਖਣ ਨੂੰ ਮਿਲਦਾ, ਫਿਰ ਆਪਾਂ ਨੂੰ ਰੇਟ ਨਹੀਂ ਮਿਲਦਾ, ਕਿਉਂਕਿ ਜਿਹੜੇ ਪ੍ਰਾਈਵੇਟ ਆ ਜਿਨ੍ਹਾਂ ਨੇ ਕਣਕ ਖਰੀਦਣੀ ਹੁੰਦੀ, ਜਿਹਨਾਂ ਨੂੰ ਲੋੜ ਆ, ਉਹ ਪਹਿਲਾਂ ਹੀ ਆਪਣਾ ਕੋਟਾ ਫੁੱਲ ਕਰ ਲੈਂਦੇ ਆ ਸਿੱਧੇ ਹੀ, ਠੀਕ ਹੈ। ਸਿਰਫ MSP 'ਤੇ ਬਾਈ ਸਰਕਾਰ ਹੀ ਖਰੀਦ ਸਕਦੀ ਹੈ। ਜੇ ਕਹੀਏ ਵੀ ਸਰਕਾਰ ਆ ਜਿਹੜੀ MSP 'ਤੇ 22-2300 ਰੁਪਈਏ ਨੂੰ ਲੈ ਕੇ 22-2300 ਨੂੰ ਪ੍ਰਾਈਵੇਟ ਨੂੰ ਨਹੀਂ ਦਿੰਦੀ ਹੈਗੀ, ਇਹਦੇ ਵਿੱਚ ਫਿਰ ਖਰਚੇ ਐਡ ਕਰਦੀ ਹੈ ਆੜ੍ਹਤ ਵਗੈਰਾ ਦੇ, GST, market committee ਦਾ, ਜਾਂ ਜਿਹੜੀ ਇਹਨਾਂ ਦੀ FCI ਵਗੈਰਾ ਕੰਪਨੀ ਆ ਉਹਨਾਂ ਦਾ ਖਰਚਾ, ਉਹਨਾਂ ਨੂੰ ਫਿਰ 3000 'ਤੇ ਹੀ ਪੈ ਜਾਂਦੀ ਹੈ। ਪਰ ਇਹ ਹੁਣ ਸੈਟਿੰਗ ਕਰਨ ਲੱਗ ਗਏ ਪਿਛਲੇ 2 ਕੁ ਸਾਲ ਤੋਂ ਆੜ੍ਹਤੀਆਂ ਦੇ ਨਾਲ, ਦੋ ਨੰਬਰ ਦੇ ਵਿੱਚ ਜਿਹੜੀਆਂ ਕਣਕਾਂ ਚੱਕੀਆਂ ਜਾਂਦੀਆਂ। ਵੀਡੀਓ 'ਚ ਮੇਨ ਗੱਲ ਇਹ ਆ ਵੀ ਬਾਈ ਜੇ ਤੁਹਾਨੂੰ 5-10 ਰੁਪਏ ਆੜ੍ਹਤੀ ਉੱਪਰ ਦੇ ਰਿਹਾ, ਵੀ ਕਹਿਣ ਦਾ ਮਤਲਬ ਵੀ ਤੁਹਾਡੀ ਮਨਜ਼ੂਰੀ ਲੈ ਰਿਹਾ ਉਹ ਇੱਕ ਤਰ੍ਹਾਂ ਦੀ, ਵੀ ਕੋਈ ਬੰਦਾ ਬੋਲੇ ਨਾ ਵੀ ਹਾਂਜੀ, ਜੇ ਕੱਲ੍ਹ ਨੂੰ ਪੁੱਛੇ ਵੀ ਕੋਈ ਵੀ ਮੈਂ ਆਪਣੀ ਮਰਜ਼ੀ ਨਾਲ ਦਿੱਤੀ ਜੀ 10 ਰੁਪਏ MSP ਤੋਂ ਉੱਪਰ, ਠੀਕ ਹੈ। ਇਹ ਬੇਸ਼ੱਕ ਬਾਈ 5-10 ਰੁਪਏ ਲੈਣ ਤੋਂ ਨਾ ਕਰ ਦਿਓ, ਇਹਦੇ ਨਾਲ ਤਾਂ ਆਪਣੀ ਸਰਕਾਰੀ ਭਰਾ ਦਿਓ, ਠੀਕ ਹੈ। ਸਰਕਾਰੀ ਭਰਾ ਕੇ ਤੁਹਾਨੂੰ ਇਹ ਫਾਇਦਾ ਵੀ ਬਾਈ ਜੇ ਅੱਜ ਤੁਸੀਂ 5 ਰੁਪਏ ਛੱਡਤੇ ਆ, 5 ਰੁਪਏ ਦਾ ਲਾਹਾ ਨਹੀਂ ਕਰਿਆ, ਤਾਂ ਗਾਹਾਂ ਜਾ ਕੇ ਸਿਆਲ 'ਚ ਜਿਹੜਾ ਰੇਟ ਵਧੂਗਾ। ਜੇ ਹੁਣ ਤੁਸੀਂ ਉਹ ਪਹਿਲਾਂ ਹੀ 5-5, 10-10 ਰੁਪਏ MSP ਤੋਂ ਉੱਪਰ ਲੈ ਕੇ ਕਣਕ ਚੁਕਾਤੀ, ਅਗਲੇ ਨੇ ਆਪਣਾ ਕੋਟਾ ਫੁੱਲ ਕਰ ਜਾਣਾ, ਤੁਹਾਡੀਆਂ ਕਣਕਾਂ ਢੋਲਾਂ 'ਚ ਪਈਆਂ ਅੱਧੀਆਂ ਸੁਸਰੀ ਨੇ ਖਾ ਲੈਣੀਆਂ। ਜੇ ਤੁਹਾਨੂੰ 2300 ਦਾ 2400, 2450 ਮਿਲ ਗਿਆ, ਉਹਦਾ ਵੀ ਕੀ ਫਾਇਦਾ? ਉਨੀ ਕੁ ਤਾਂ ਕਣਕ ਆ ਬਾਈ ਸੁਸਰੀ ਜਾਂ ਢੋਰਾ ਖਾ ਲੈਂਦਾ, ਠੀਕ ਹੈ। ਇਹ ਚੀਜ਼ਾਂ ਦਾ ਜ਼ਰੂਰ ਬਾਈ ਧਿਆਨ ਦਿਓ, ਕਿਉਂਕਿ ਹੁਣ ਇਹ ਮੰਡੀਆਂ 'ਚ ਇਹ ਚੀਜ਼ ਚੱਲਦੀ ਹੈ, ਬਹੁਤ ਫਾਰਮਰ ਘੱਟ ਨੂੰ ਪਤਾ, ਕਿਉਂਕਿ ਪਿਛਲੀ ਵਾਰੀ ਮੈਨੂੰ ਪਤਾ ਲੱਗਿਆ, ਮੇਰੇ ਨਾਲ ਵੀ ਇਹ ਚੀਜ਼ ਹੋਈ ਹੈ। ਵੈਸੇ ਮੇਰੇ ਆੜ੍ਹਤੀ ਨੇ ਵੀ ਮੈਨੂੰ ਫੋਲੋ ਕਰਿਆ ਵਾ, ਬੇਸ਼ੱਕ ਅਨਫੋਲੋ ਕਰ ਜੇ, ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਆਪਣਾ ਫਾਰਮਰ ਦੀ ਲਾਈਨ ਦਾ ਸੋਚਣਾ, ਉਹਨਾਂ ਨੇ ਆਪਣੀ ਆੜ੍ਹਤ ਦੀ ਲਾਈਨ ਦਾ ਸੋਚਣਾ, ਠੀਕ ਆ ਨਾ। ਹੁਣ ਪਹਿਲਾਂ ਵਾਲੇ ਕੰਮ ਤਾਂ ਬਾਈ ਰਹੇ ਨਹੀਂ ਹੈਗੇ ਵੀ ਹਾਂ ਵੀ ਆਪਾਂ ਚਲੋ ਕਹਿਣ ਦਾ ਮਤਲਬ ਵੀ ਦੂਜੇ ਲੋਟ ਹੀ ਲੇਲੜੀਆਂ ਕੱਢੀ ਜਾਣੀਆਂ, ਅੱਗੇ ਹੁੰਦਾ ਹੀ ਇਹ ਕੰਮ। ਹੁਣ ਥੋੜ੍ਹਾ ਥੋੜ੍ਹੀ ਅਵੇਅਰਨੈਸ ਆ ਰਹੀ ਹੈ, ਬੰਦੇ ਜਿੱਦਾਂ ਫਾਰਮਰ ਵੀ ਥੋੜ੍ਹੇ ਥੋੜ੍ਹੇ ਐਡਵਾਂਸ ਹੋ ਰਹੇ ਆ। ਬਾਕੀ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਇਹ ਕਿ ਸਾਰੇ ਭਰਾਵਾਂ ਨੂੰ ਬਾਈ ਇਹਦੇ ਬਾਰੇ ਪਤਾ ਲੱਗ ਸਕੇ, ਕਿਉਂਕਿ ਬਹੁਤ ਬੰਦਿਆਂ ਨੂੰ ਇਸ ਚੀਜ਼ ਦਾ ਪਤਾ ਨਹੀਂ, ਬਹੁਤ ਨੂੰ ਪਤਾ ਵੀ ਹੋਊਗਾ, ਪਰ ਕਈ ਬੰਦਿਆਂ ਦੇ ਗੱਲ ਇਹ ਉੱਪਰ ਨੂੰ ਲੰਘ ਜਾਣੀ ਆ। ਉੱਪਰ ਨੂੰ ਕਿੱਦਾਂ ਲੰਘ ਜਾਣੀ ਬਾਈ? ਕਈ ਪੋਜ਼ੀਟਿਵ ਗੱਲਾਂ ਨੂੰ ਵੀ ਨੈਗੇਟਿਵ ਲੈ ਜਾਂਦੇ ਆ, ਕਿਉਂਕਿ ਉਹਨਾਂ ਦੀ ਜਿਹੜੀ ਥਿੰਕਿੰਗ ਆ, ਸੋਚ ਹੈ, ਉਹ ਕਦੇ ਪੋਜ਼ੀਟਿਵ ਸੋਚਦੀ ਹੈ ਨਹੀਂ। ਉਹਨਾਂ ਨੇ ਕਹਿਣਾ ਯਾਰ ਬਾਈ ਐਵੇਂ ਬਕਵਾਸ ਮਾਰੀ ਜਾਂਦਾ ਹੈ ਨਾ, ਵੀ 5-10 ਰੁਪਏ ਉੱਪਰ ਮਿਲਦੇ ਆ, ਹੋਰ ਆਪਾਂ ਨੂੰ ਕੀ ਆ, ਆਪਾਂ ਨੂੰ ਵੱਧ ਹੀ ਮਿਲਦੇ ਆ। ਪਰ ਉਹਦਾ ਨੁਕਸਾਨ ਆ ਕੇ ਜਾ ਕੇ ਆਪਾਂ ਨੂੰ ਗਾਹਾਂ 3, 4 ਜਾਂ 500 ਰੁਪਏ ਵਿੱਚ ਹੁੰਦਾ ਕੁਆਂਟਲ ਦੇ, ਜਿਨ੍ਹਾਂ ਨੇ ਕਣਕ ਰੱਖਣੀ ਆ, ਠੀਕ ਹੈ। ਜ਼ਰੂਰੀ ਨਹੀਂ ਹੈਗਾ ਬਈ ਸਾਰੇ ਹੀ ਰੱਖਦੇ ਆ, ਥੋੜ੍ਹੇ ਬਹੁਤੇ ਰੱਖਦੇ ਆ ਬਈ ਜਿਨ੍ਹਾਂ ਨੇ ਆਪਣੀ ਦੇਖਣਾ ਹੁੰਦਾ ਵੀ ਚਲੋ ਸਿਆਲ 'ਚ ਵੇਚ ਲਾਂਗੇ, ਉਹਨਾਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਅੱਗੇ ਦੀ ਅੱਗੇ ਵੀ ਬਾਈ ਜ਼ਰੂਰ ਆਪਣੇ ਭਰਾ ਜਿਹਨੂੰ ਇਹ ਗੱਲ ਪਤਾ ਲੱਗ ਗਈ, ਮਾੜੀ ਮੋਟੀ ਦੱਸਿਓ ਵੀ 5-10 ਰੁਪਏ ਦੇ ਲਾਲਚ 'ਚ ਆ ਕੇ ਪ੍ਰਾਈਵੇਟ ਨਹੀਂ ਭਰਾਉਣੀ ਹੈਗੀ, ਠੀਕ ਹੈ। ਇਹਦੇ ਨਾਲੋਂ ਤਾਂ ਫਿਰ ਸਰਕਾਰੀ ਹੈ ਜਿਹੜੀ MSP 'ਤੇ ਆਪਣੀ ਕਣਕ ਭਰਵਾਓ। ਆੜ੍ਹਤੀ ਨੂੰ ਕਹਿ ਦਿਓ ਵੀ ਬੇਸ਼ੱਕ ਬਾਈ ਅਸੀਂ ਨਹੀਂ ਭਰਾਉਣੀ 5-10 ਰੁਪਏ 'ਤੇ, ਸਾਡੀ MSP 'ਤੇ ਭਰ, ਸਾਨੂੰ ਸਰਕਾਰੀ ਏਜੰਸੀ ਨੂੰ ਵਿਕੀ ਵੀ ਦਾ ਆਪਣਾ ਜੇ ਫਾਰਮ ਚਾਹੀਦਾ, ਪ੍ਰਾਈਵੇਟ ਦਾ ਸਾਨੂੰ ਨਹੀਂ ਚਾਹੀਦਾ। ਇਹ ਜ਼ਰੂਰ ਗੌਰ ਕਰ ਲਿਓ। ਬਾਕੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.